ਇੱਕ ਪਾਸੇ ਪੰਜਾਬ ਦੇ ਪ੍ਰਭਾਰੀ ਪੰਜਾਬ congress ਦੀਆਂ ਮੀਟਿੰਗਾਂ ਲੈ ਰਹੇ ਨੇ, ਦੂਜੇ ਪਾਸੇ congress ਅਤੇ aam aadmi ਪਾਰਟੀ ਦੀ ਹਾਈ ਕਮਾਂਡ ਦੀਆਂ ਮੀਟਿੰਗਾਂ ਚੱਲੀਆਂ। ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਹੋਈ ਹੈ। ਉਸ meeting ਦੇ ਵਿੱਚੋਂ ਜੋ ਸਾਡੇ ਸੋਰਸਸ ਦੇ ਹਵਾਲੇ ਦੇ ਨਾਲ ਖਬਰਾਂ ਨੇ ਕਿ ਚਰਚਾ ਅਹਿਮ ਹੋਈ ਹੈ, ਕਈ ਵੱਡੀਆਂ ਸੀਟਾਂ ਦੇ ਉੱਤੋਂ congress ਪੈਰ ਪਿੱਛੇ ਖਿੱਚ ਸਕਦੀ ਹੈ, ਕਈਆਂ ਦੀ ਦਾਅਵੇਦਾਰੀ ਉਹਨਾਂ ਸੀਟਾਂ ਤੋਂ ਖਤਮ ਹੋ ਸਕਦੀ ਹੈ। ਅੱਜ ਉਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ surinder dalla ਮੌਜੂਦ ਨੇ। dalla ਸਾਹਿਬ, ਇੱਕ ਪਾਸੇ ਗ੍ਰਹਿ ਕਲੇਸ਼ congress ਦੇ ਵਿੱਚ ਤੇ ਦੂਜੇ ਪਾਸੇ ਚਰਚਾਵਾਂ ਇਹ ਵੀ ਨੇ, ਕਹਿੰਦੇ ਜੇ ਗੱਠਜੋੜ ਹੋ ਗਿਆ ਤੇ punjab ਦੇ ਉਹ ਵੱਡੇ ਦਿੱਗਜ ਚਿਹਰੇ ਜਿਹੜੇ ਸੀਟ ਲੈਣ ਦੀ ਦੌੜ ਦੇ ਵਿੱਚ ਨੇ, ਜਿਨ੍ਹਾਂ ਦੀ ਚਰਚਾ ਹੈ, ਕਹਿੰਦੇ ਉਹ ਕੱਟੀਆਂ ਜਾ ਸਕਦੀਆਂ ਨੇ।
ਦੇਖੋ, ਤੁਸੀਂ ਵੀ ਬੜੀ ਅਹਿਮ ਖਬਰ ਸੂਤਰਾਂ ਤੋਂ ਕੱਢ ਕੇ ਲਿਆਏ ਹੋ। punjab ਦੀ ਇੰਟੈਲੀਜੈਂਸ ਵੀ ਲਗਾਤਾਰ ਪਿਛਲੇ 2-3 ਦਿਨਾਂ ਤੋਂ, ਜੋ ਮੈਨੂੰ ਪਤਾ ਲੱਗਿਆ, ਇਹ ਲੱਭ ਰਹੀ ਹੈ ਕਿ ਕਿਹੜੀਆਂ ਸੀਟਾਂ ਕਿੱਧਰ ਜਾ ਸਕਦੀਆਂ ਨੇ। ਹੁਣ ਜਿਹੜੀ ਚਰਚਾ delhi 'ਚ ਬੜੀ ਵੱਡੀ ਚੱਲ ਰਹੀ ਹੈ ਕਿ ਜੇ ਗੱਠਜੋੜ ਹੁੰਦਾ ਤਾਂ ਘੱਟੋ ਘੱਟ 7-7 ਦਾ ਹੀ ਹੋਣਾ ਹੈ, ਇਸ ਤੋਂ ਘੱਟ ਨਾ ਆਪ ਨੇ ਮੰਨਣਾ ਨਾ congress ਨੇ। ਉਂਝ ਤਾਂ ਗੱਠਜੋੜ ਮੈਨੂੰ ਅਸੰਭਵ ਲੱਗਦਾ, ਪਰ ਜੇ ਕਿਸੇ ਸੂਰਤ 'ਚ ਗੱਠਜੋੜ ਹੁੰਦਾ, ਕਿਉਂਕਿ ਚੰਡੀਗੜ੍ਹ ਵਾਲੀ ਗੱਲ ਵਿੱਚ ਤੁਰਿਆ ਹੀ, ਜੇ ਚੰਡੀਗੜ੍ਹ 'ਚ congress ਤੇ ਆਪ ਮਿਲ ਕੇ ਮੇਅਰ ਬਣਾ ਲੈਂਦੇ ਨੇ, ਇਹਦਾ ਮਤਲਬ ਹੈ ਫਿਰ punjab 'ਚ ਵੀ ਗੱਠਜੋੜ ਤੋਂ ਕੋਈ ਬਹੁਤਾ ਪਰਹੇਜ਼ ਦੋਨੇ ਪਾਰਟੀਆਂ ਦੀ ਹਾਈ ਕਮਾਂਡ ਸ਼ਾਇਦ ਨਾ ਕਰੇ। ਔਰ ਭਗਵੰਤ ਮਾਨ ਕਿਉਂਕਿ ਬਹੁਤ ਲਾਇਲ ਹੈ ਅਰਵਿੰਦ kejariwal ਲਈ ਔਰ ਪਾਰਟੀ ਲਈ ਕਮਿਟਡ ਹੈ, ਭਗਵੰਤ ਮਾਨ ਆਪਣੀ ਸਹਿਮਤੀ ਦੇ ਸਕਦਾ ਹੈ punjab 'ਚ ਗਠਬੰਧਨ ਦੇ ਲਈ, ਕਿਉਂਕਿ ਭਗਵੰਤ ਮਾਨ ਕਦੀ ਪਾਰਟੀ ਤੋਂ ਬਾਹਰ ਨਹੀਂ ਜਾਂਦਾ, ਡਿਸਪਲਿਨਡ ਹੈ। ਹੁਣ 7-7 ਸੀਟਾਂ ਅਗਰ ਵੰਡੀਆਂ ਜਾਂਦੀਆਂ ਨੇ ਗਗਨਦੀਪ ਜੀ, ਤੁਸੀਂ punjab ਦਾ ਸਿਆਸੀ ਨਕਸ਼ਾ ਦੇਖੋ ਫਿਰ, ਇਹਦਾ ਮਤਲਬ ਹੈ 7 ਸੀਟਾਂ ਤੇ ਆਪ ਲੜੂ, 7 ਸੀਟਾਂ ਤੇ congress, ਜੇ ਸਮਝੌਤਾ ਹੋ ਜਾਂਦਾ ਹੈ। ਤੇ ਜੇ congress ਲੜੂਗੀ 7 ਸੀਟਾਂ ਤੇ, ਤੇ 7 ਸੀਟਾਂ ਤਾਂ congress ਨੂੰ ਛੱਡਣੀਆਂ ਪੈਣਗੀਆਂ ਨਾ। ਇਹੀ ਸਭ ਤੋਂ ਵੱਡਾ ਰੌਲਾ ਹੈ punjab ਦੀ congress ਦੇ ਵਿੱਚ ਕਿ ਜਿਹੜੇ ਵੱਡੇ ਵੱਡੇ ਦਿੱਗਜ ਨੇ ਉਹ ਵੀ ਇਹ ਗੱਲ ਮੰਨਦੇ ਨੇ ਕਿ 7 ਸੀਟਾਂ ਅਗਰ ਛੱਡਤੀਆਂ congress ਨੇ ਤੇ ਸਾਡਾ ਕੀ ਬਣੂ। ਭਾਵੇਂ ਉਹ ਖੁੱਲ੍ਹ ਕੇ ਨਹੀਂ ਕਹਿੰਦੇ, ਉਹ ਬੜੇ ਸਿਆਣੇ ਲੀਡਰ ਨੇ, ਉਹ ਨਾ ਸੀਟ ਦਾ ਦਾਅਵਾ ਲਾ ਰਹੇ ਨੇ, ਉਹ ਨਾ ਉਹ ਦਾਅਵਾ ਜਤਾ ਰਹੇ ਨੇ ਸੀਟ ਦਾ ਹਜੇ, ਕਿਉਂਕਿ ਹਜੇ ਤਾਂ ਰਾਊਂਡ 1 ਹੈ ਨਾ। ਦਾਅਵਾ ਤਾਂ ਜਦੋਂ ਜੇ congress ਨੇ ਕਹਿਤਾ ਅਸੀਂ 13 ਦੀਆਂ 13 ਸੀਟਾਂ ਤੇ ਲੜਨਾ ਹੈ, ਉਹ ਦਾਅਵੇਦਾਰ ਫੇਰ ਖੁੱਲ੍ਹ ਕੇ ਆਉਣਗੇ ਵੀ ਆਹ ਤਾਂ ਸਾਡੀ ਬਣਦੀ ਹੈ। ਹੁਣ congress ਕਿਹੜੀਆਂ ਕਿਹੜੀਆਂ ਸੀਟਾਂ ਛੱਡ ਸਕਦੀ ਹੈ? ਪਹਿਲਾਂ ਅਸੀਂ ਇੱਕ ਗੱਲ ਸਮਝੀਏ, congress ਛੱਡੂਗੀ ਉਹ ਸੀਟਾਂ ਜਿਹੜੀਆਂ ਕਦੀ ਜਿੱਤੀ ਨਹੀਂ ਛੇਤੀ ਛੇਤੀ, ਜਿਹੜੀਆਂ ਕਮਜ਼ੋਰ ਸੀਟਾਂ ਨੇ। ਹੁਣ ਸੰਗਰੂਰ ਤੋਂ ਸ਼ੁਰੂ ਕਰਦੇ ਹਾਂ। ਹੁਣ ਸੰਗਰੂਰ 'ਚ 2 ਵਾਰ ਭਗਵੰਤ ਮਾਨ ਐਮਪੀ ਰਹੇ, ਐਤਕੀ ਸਿਮਰਨਜੀਤ ਸਿੰਘ ਮਾਨ ਆ ਗਏ। 2 ਨੰਬਰ ਤੇ ਐਤਕੀ ਆਪ ਰਹੀ, ਕਿਉਂਕਿ ਜਿੱਤੇ ਸਿਮਰਨਜੀਤ ਸਿੰਘ ਮਾਨ, 2 ਨੰਬਰ ਤੇ ਆਪ, 3 ਨੰਬਰ ਤੇ congress. ਔਰ ਪਿਛਲੀਆਂ 3 ਟਰਮਾਂ ਤੋਂ congress ਜਿੱਤੀ ਨਹੀਂ, ਤੇ congress ਫਿਰ ਜੇ ਛੱਡੂ ਤਾਂ ਸੰਗਰੂਰ ਛੱਡ ਦੂ, ਤੇ ਇਹਦਾ ਮਤਲਬ ਹੈ ਸੰਗਰੂਰ ਸੀਟ ਖਤਮ congress ਕੋਲੋਂ ਜੇ ਸਮਝੌਤਾ ਹੁੰਦਾ। ਇਹਦਾ ਮਤਲਬ ਹੈ ਕਿ ਉੱਥੇ ਕਈ ਵੱਡੇ ਲੀਡਰਾਂ ਦਾ ਦਾਅਵਾ ਖਤਮ, ਜਿਹੜੇ ਪਿਛਲੀ ਵਾਰ ਲੜੇ ਸੀ। ਐਤਕੀ ਉਹਨਾਂ ਦੀ ਪਤਨੀ ਦੇ ਲੜਨ ਦੀਆਂ ਵੀ ਚਰਚਾਵਾਂ ਸੀ, ਕਿਉਂਕਿ congress ਨੇ ਮਹਿਲਾਵਾਂ ਨੂੰ ਵੀ ਟਿਕਟਾਂ ਦੇਣੀਆਂ ਨੇ। ਆ ਦੇਖੋ, ਕੱਲ ਅਕਾਲੀ ਦਲ ਨੇ ਕਹਿਤਾ ਨਾ ਕਿ ਅਸੀਂ ਚਾਰ ਬੀਬੀਆਂ ਨੂੰ ਟਿਕਟਾਂ ਦੇਣੀਆਂ ਨੇ, congress ਨੂੰ ਵੀ ਮਹਿਲਾਵਾਂ ਨੂੰ ਟਿਕਟਾਂ ਦੇਣੀਆਂ ਪੈਣਗੀਆਂ। ਹੁਣ ਇਹਦਾ ਮਤਲਬ ਹੈ ਸੰਗਰੂਰ 'ਚ ਤਾਂ ਸੰਭਾਵਨਾ ਖਤਮ ਹੋ ਗਈ aam aadmi ਪਾਰਟੀ ਦੀ, ਜੇ ਗੱਠਜੋੜ ਹੁੰਦਾ। ਮੈਂ ਪਹਿਲਾਂ ਹੀ ਇੱਕ ਤਾਰਾ ਲਾ ਦਿਓ ਉੱਤੇ punjabi ਵਾਲਾ, ਟਰਮ ਐਂਡ ਕੰਡੀਸ਼ਨਸ, ਜੇ ਸਮਝੌਤਾ ਹੁੰਦਾ ਤਾਂ ਇਹ ਸਥਿਤੀਆਂ ਬਣਨੀਆਂ ਨੇ। ਹੁਣ ਸੰਗਰੂਰ ਛੱਡੀ ਜਾ ਸਕਦੀ ਹੈ, ਇਹਦਾ ਮਤਲਬ ਹੈ ਕਾਂਗਰਸੀਆਂ ਦਾ ਦਾਅਵਾ ਉੱਥੋਂ ਗਿਆ। ਫਿਰ ਬਠਿੰਡਾ ਲਾ ਲਓ। ਬਠਿੰਡਾ ਮੈਨੂੰ ਦੱਸੋ ਕਦੋਂ ਜਿੱਤੀ congress? ਹਰਸਿਮਰਤ badal ਉੱਥੋਂ ਜਿੱਤੀ ਦੋ ਵਾਰ। ਹੁਣ ਬਠਿੰਡਾ ਸੀਟ 'ਚ congress ਦਾ ਕੋਈ ਵੱਡਾ ਦਾਅਵੇਦਾਰ ਨਹੀਂ ਸਿੱਧੇ ਤੌਰ ਤੇ। ਹਾਲਾਂਕਿ ਇੱਕ congress ਦਾ ਵੱਡਾ ਆਗੂ ਹੈ, ਉਹਦੀ ਪਤਨੀ ਵੀ ਉੱਥੇ ਸਰਗਰਮ ਹੈ ਤੇ ਇਹ ਮੰਨਿਆ ਜਾਂਦਾ ਹੈ ਕਿ ਉਹ ਵੱਡਾ ਆਗੂ ਆਪਣੀ ਪਤਨੀ ਲਈ ਵੀ ਚਾਹੁੰਦਾ ਕਿ ਟਿਕਟ ਮਿਲੇ। ਪਰ congress ਇਸ ਝਗੜੇ ਨੂੰ ਹੀ ਮੁਕਾ ਦੇਣਾ ਚਾਹੁੰਦੀ ਹੈ ਵੀ ਜੇ ਸੱਤਾਂ ਚੋਂ ਛੱਡਣੀ ਪਈ ਤਾਂ ਪਹਿਲਾਂ ਜਿਹੜੇ ਵੱਡੇ ਵੱਡੇ ਆਗੂ ਨੇ, ਜਿਹੜੇ ਦਾਅਵੇਦਾਰ ਨੇ, ਕਿਤੇ ਨਾ ਕਿਤੇ ਅਸਿੱਧੇ ਤੌਰ ਤੇ ਪਹਿਲਾਂ ਤਾਂ congress ਨੇ ਉਹਨਾਂ ਦੇ ਪੋਲੀਟੀਕਲ ਖੰਭ ਪਰ ਕਹਿ ਲਓ ਉਹ ਕੁਤਰ ਦੇਣੇ। ਸੋ ਬਠਿੰਡਾ ਸੀਟ congress ਛੱਡ ਸਕਦੀ ਹੈ। ਫਿਰ congress ਫਿਰੋਜ਼ਪੁਰ ਵੀ ਛੱਡ ਸਕਦੀ ਹੈ, ਜਿੱਥੋਂ ਹੁਣ ਸੁਖਬੀਰ badal ਐਮਪੀ ਨੇ, ਉਹ ਵੀ ਛੇਤੀ ਛੇਤੀ congress ਦੇ ਹੱਥ ਨਹੀਂ ਪੈਂਦੀ। ਤੇ ਜੇ ਫਿਰੋਜ਼ਪੁਰ ਵੀ ਗਈ ਤੇ ਫਿਰੋਜ਼ਪੁਰ ਦੇ ਵਿੱਚ ਵੀ ਇੱਕ ਵੱਡਾ ਆਗੂ ਹੈ, ਉਹ ਵੀ ਚਾਹੁੰਦਾ ਵੀ ਚਲੋ ਮੇਰੀ ਪਤਨੀ ਨੂੰ ਉੱਥੋਂ ਆਪਾਂ ਲੜਾ ਸਕਦੇ ਹਾਂ, ਤੇ ਇਹਦਾ ਮਤਲਬ ਹੈ ਫਿਰੋਜ਼ਪੁਰ ਵੀ congress ਛੱਡ ਸਕਦੀ ਹੈ। ਜੇ 7-7 ਦਾ ਸਮਝੌਤਾ ਹੁੰਦਾ ਹੈ, ਸੰਗਰੂਰ, ਬਠਿੰਡਾ, ਫਿਰੋਜ਼ਪੁਰ congress ਛੱਡ ਸਕਦੀ ਹੈ। ਹੁਣ ਅੱਗੇ ਆ ਜਾਓ, ਪਟਿਆਲੇ ਬੀਬੀ ਪ੍ਰਨੀਤ kaur, ਉਹਨਾਂ ਦੀਆਂ ਨਜ਼ਦੀਕੀਆਂ ਪੋਲੀਟੀਕਲ bjp ਨਾਲ ਹੈ ਤੇ ਮੈਨੂੰ ਲੱਗਦਾ congress ਕੋਲੇ ਇਹ ਮੌਕਾ ਹੋਊਗਾ ਵੀ ਜੇ ਅਸੀਂ ਸੰਗਰੂਰ, ਬਠਿੰਡਾ, ਫਿਰੋਜ਼ਪੁਰ ਛੱਡਦੇ ਹਾਂ ਤੇ ਫਿਰ ਭਾਈ ਪਟਿਆਲਾ ਵੀ ਛੱਡ ਦਿਓ, ਕਿਤੇ ਹੋਰ ਨਵਾਂ ਰੌਲਾ ਨਾ ਪੈ ਜੇ। ਇਹਦਾ ਮਤਲਬ ਹੈ ਪਟਿਆਲਾ ਵੀ ਫਿਰ congress ਛੱਡ ਸਕਦੀ ਹੈ, ਕਿਉਂਕਿ congress ਨੇ ਜੇ 7-7 ਤੇ ਲੜਨਾ ਹੈ ਤੇ 7 ਸੀਟਾਂ ਛੱਡਣੀਆਂ ਪੈਣੀਆਂ। ਫਿਰ ਅਨੰਦਪੁਰ ਸਾਹਿਬ ਚਲੇ ਜਾਈਏ, ਉੱਥੇ congress ਦੇ ਸਿਟਿੰਗ ਐਮਪੀ ਨੇ, ਉਹ ਚੰਡੀਗੜ੍ਹ ਤੋਂ ਵੀ ਲੜਨ ਦੇ ਇੰਟਰਸਟਡ ਨੇ। ਤੇ ਜੇ 7-7 ਦਾ ਸਮਝੌਤਾ ਹੁੰਦਾ ਹੈ ਤੇ congress ਨੇ ਕਹਿਣਾ ਚੰਡੀਗੜ੍ਹ ਵਾਲੀ ਭਾਈ ਇੱਕ ਦੇ ਦਿਓ, ਕਿਉਂਕਿ ਮੇਅਰ ਉੱਥੇ ਆਪ ਦਾ ਬਣ ਸਕਦਾ ਹੈ congress ਦੇ ਗਠਬੰਧਨ ਨਾਲ। ਤੇ ਫਿਰ ਜਿਹੜੇ ਅਨੰਦਪੁਰ ਸਾਹਿਬ ਵਾਲੇ ਆਗੂ ਨੇ, ਉਹਨਾਂ ਨੂੰ congress ਚੰਡੀਗੜ੍ਹ ਭੇਜ ਸਕਦੀ। ਇਹਦਾ ਮਤਲਬ ਹੈ ਅਨੰਦਪੁਰ ਸਾਹਿਬ ਵੀ ਗਿਆ punjab ਚੋਂ। ਠੀਕ ਹੈ ਜੀ। ਹੁਣ ਆ ਜਾਓ ਜਲੰਧਰ। ਹੁਣ ਜਲੰਧਰ aam aadmi ਪਾਰਟੀ ਕੋਲੇ ਹੈ। ਹੁਣ aam aadmi ਪਾਰਟੀ ਔਰ congress ਚ ਜਲੰਧਰ ਚ ਕਸ਼ਮਕਸ਼ ਹੋ ਗਈ। ਦੇਖੋ, ਚਾਰ ਪਟਿਆਲਾ, ਬਠਿੰਡਾ, ਫਿਰੋਜ਼ਪੁਰ ਤੇ ਸੰਗਰੂਰ ਤੇ ਅਨੰਦਪੁਰ ਸਾਹਿਬ, ਪੰਜ ਸੀਟਾਂ ਤਾਂ ਗਈਆਂ ਨਾ congress ਵੱਲੋਂ ਘੱਟੋ ਘੱਟ। ਇਹ ਪੰਜ ਸੀਟਾਂ ਛੱਡ ਕੇ congress ਨੇ ਆਪਣੇ ਵੱਲੋਂ ਇਹ ਕਹਿ ਦੇਣਾ ਫਿਰ ਗੁਰਦਾਸਪੁਰ ਆ ਜਾਓ। ਹੁਣ ਗੁਰਦਾਸਪੁਰ ਜਿੱਤਦੀ ਨਹੀਂ, ਹੁਣ ਵੀ ਸੰਨੀ ਦਿਓਲ, ਪਹਿਲਾਂ ਵਿਨੋਦ ਖੰਨਾ, ਇੱਕ ਵਾਰੀ ਜਾਖੜ ਸਾਹਿਬ ਜਿੱਤੇ ਵਿੱਚ ਜੇ, ਤੇ ਉਹ ਵੀ congress ਦਾ ਕੁਝ ਹਿਸਾਬ ਕਿਤਾਬ ਜਾਂ ਉੱਥੇ ਹੈ ਨਹੀਂ। ਤੇ ਉੱਥੇ ਵੀ ਇੱਕ congress ਦੇ ਵੱਡੇ ਲੀਡਰ ਨੇ, ਉੱਥੇ ਵੀ congress ਦੇ ਇੱਕ ਵੱਡੇ ਲੀਡਰ ਚਾਹੁੰਦੇ ਨੇ ਵੀ ਚਾਹੇ ਮੇਰੀ ਪਤਨੀ ਆ ਜੇ, ਤੇ congress ਨੇ ਗੁਰਦਾਸਪੁਰ ਦਾ ਵੀ ਕੰਮ ਨਿਬੇੜ ਦੇਣਾ। ਤੇ aam aadmi ਪਾਰਟੀ ਵਾਲੇ ਪਿੱਛੇ ਜੇ ਭਗਵੰਤ ਮਾਨ ਸਾਹਿਬ ਰੈਲੀ ਕਰਕੇ ਗੁਰਦਾਸਪੁਰ ਦਾਅਵਾ ਪਹਿਲਾਂ ਹੀ ਠੋਕ ਆਏ। ਇਹਦਾ ਮਤਲਬ ਹੈ 6ਵੀਂ ਸੀਟ ਗੁਰਦਾਸਪੁਰ ਦੀ ਵੀ congress ਛੱਡ ਸਕਦੀ ਹੈ। ਇਹਦਾ ਮਤਲਬ ਹੈ congress ਨੇ ਇਹੋ ਜਿਹਾ ਸਿਆਸੀ ਦਾਅ ਖੇਡਣਾ ਹੈ ਕਿ ਕਈ ਵੱਡੇ ਵੱਡੇ ਦਿੱਗਜ ਨੇ ਜਿਹੜੇ, ਉਹਨਾਂ ਦੇ ਪਰਿਵਾਰਾਂ ਦੀਆਂ ਟਿਕਟਾਂ ਹੀ ਛੱਡ ਦੇਣੀਆਂ ਸਮਝੌਤੇ 'ਚ, ਫਿਰ ਉਹ ਵਿਰੋਧ ਵੀ ਨਹੀਂ ਕਰ ਸਕਦੇ। ਹੁਣ ਨਾ ਫਿਰੋਜ਼ਪੁਰ ਵਾਲੇ ਵਿਰੋਧ ਕਰ ਸਕਣ, ਨਾ ਬਠਿੰਡੇ ਵਾਲੇ, ਨਾ ਸੰਗਰੂਰ ਵਾਲੇ, ਨਾ ਪਟਿਆਲੇ ਵਾਲੇ ਤੇ ਨਾ ਗੁਰਦਾਸਪੁਰ ਵਾਲੇ। ਸੋ ਜਿਹੜੇ ਵੱਡੇ ਲੀਡਰ congress ਦੇ, ਦੇਖੋ ਲੋਕ ਬੜੇ ਸਿਆਣੇ ਨੇ, ਲੋਕ ਬੜੇ ਸਿਆਣੇ ਨੇ, ਔਰ congress ਪਾਰਟੀ ਦੀ ਹਾਈ ਕਮਾਂਡ ਉਹ ਤੋਂ ਵੀ ਵੱਧ ਸਿਆਣੀ ਹੈ ਕਿ ਜੇ ਤੁਸੀਂ ਸਾਰੇ ਹੀ ਕਹਿ ਰਹੇ ਹੋ ਤੇ ਆ ਸਾਰੇ ਵੱਡੇ ਦਾਅਵੇਦਾਰਾਂ ਦੀਆਂ ਪਰਿਵਾਰਾਂ ਦੀਆਂ ਟਿਕਟਾਂ ਦਾ ਮਸਲਾ ਹੀ ਨਿਬੇੜ ਦਿਓ, ਸੀਟਾਂ ਛੱਡ ਦਿਓ ਜੇ ਸਮਝੌਤਾ ਹੁੰਦਾ ਤਾਂ। ਇਹਦਾ ਮਤਲਬ 6 ਤਾਂ ਗਈਆਂ, ਹੁਣ 7ਵੀਂ ਸੀਟ ਕਿਹੜੀ ਛੱਡੀ ਜਾ ਸਕਦੀ ਹੈ? ਜਲੰਧਰ ਤੇ ਚਰਚਾ ਹੋਊਗੀ ਵੀ ਜਲੰਧਰ ਛੱਡੀਏ ਜਾਂ ਨਾ ਛੱਡੀਏ, ਫਤਿਹਗੜ੍ਹ ਸਾਹਿਬ ਤੇ ਚਰਚਾ ਹੋਊ ਛੱਡੀਏ ਜਾਂ ਨਾ ਛੱਡੀਏ। ਫਿਰ ਫਰੀਦਕੋਟ ਮੈਨੂੰ ਇਹੋ ਜਿਹੀ ਸੀਟ ਲੱਗਦੀ ਹੈ ਜਿੱਥੇ congress ਦੇ ਐਮਪੀ ਦੀ captain ਨਾਲ ਨੇੜਤਾ ਚਰਚਾ 'ਚ ਰਹਿੰਦੀ ਹੈ। ਹੁਣ ਇਸ ਵਾਰ ਫਰੀਦਕੋਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਐਂਟੀ ਇਨਕੰਬੈਂਸੀ ਤਾਂ ਨਹੀਂ, congress ਇਹ ਚੈੱਕ ਕਰੂ। ਹੁਣ congress ਫਰੀਦਕੋਟ ਵੀ ਛੱਡ ਸਕਦੀ ਹੈ। ਜਲੰਧਰ ਔਰ ਫਰੀਦਕੋਟ ਦੇ ਵਿੱਚੋਂ ਇੱਕ ਸੀਟ congress ਫਿਰ ਛੱਡ ਸਕਦੀ ਹੈ। ਸੋ ਮੈਨੂੰ ਲੱਗਦਾ ਹੈ ਜੇ ਜਲੰਧਰ ਤੇ ਫਰੀਦਕੋਟ ਚੋਂ ਛੱਡਣ ਦੀ ਗੱਲ ਆਈ ਆਪ ਔਰ congress 'ਚ, ਇਹਦੇ ਤੇ ਮਾੜਾ ਮੋਟਾ ਰੌਲਾ ਰਹਿ ਸਕਦਾ ਹੈ ਤੇ ਫਿਰ congress ਫਰੀਦਕੋਟ ਛੱਡ ਸਕਦੀ ਹੈ। ਤੇ ਆਪ ਨੇ ਜਲੰਧਰ ਛੱਡਤੀ, ਅਗਰ congress ਨੇ ਫਰੀਦਕੋਟ ਛੱਡਤੀ ਤੇ 7 ਸੀਟਾਂ ਗਈਆਂ, ਤੇ ਫਿਰ ਚਰਨਜੀਤ ਚੰਨੀ ਜੀ ਦਾ ਰਾਹ ਸਾਫ਼ ਹੈ ਔਰ ਮੈਨੂੰ ਪੂਰਾ ਭਰੋਸਾ ਹੈ ਇਸ ਵਾਰ congress ਚਰਨਜੀਤ ਚੰਨੀ ਜੀ ਨੂੰ ਜਲੰਧਰ ਤੋਂ ਟਿਕਟ ਦੇ ਸਕਦੀ ਹੈ ਔਰ ਉਹ ਜਿੱਤਣ ਦੇ ਦਾਅਵੇਦਾਰ ਵੀ ਨੇ। ਔਰ ਅਗਰ ਆਪ ਤੇ congress ਦਾ ਸਮਝੌਤਾ ਹੁੰਦਾ ਤੇ ਚਰਨਜੀਤ ਚੰਨੀ ਨੂੰ ਜਲੰਧਰੋਂ ਲੜਾਉਂਦੇ ਨੇ, ਫਿਰ ਤਾਂ ਉਹ ਜਿੱਤ ਜਾਣਗੇ। ਇਹਦਾ ਮਤਲਬ ਹੈ ਕਿ congress ਦੀ ਹਾਈ ਕਮਾਂਡ ਨੇ ਇੱਕ ਵਾਰ ਫੇਰ ਚਰਨਜੀਤ ਚੰਨੀ ਹੋਣਾਂ ਨੂੰ, ਜਿਵੇਂ congress ਵਰਕਿੰਗ ਕਮੇਟੀ ਦਾ ਮੈਂਬਰ ਬਣਾ ਕੇ ਤਕੜਾ ਕੀਤਾ ਸੀ, ਜਲੰਧਰ ਤੋਂ ਜਿਤਾ ਕੇ ਤਕੜਾ ਕਰਨ ਦੀ ਤਿਆਰੀ ਹੈ।
ਪਟਵਾਲਾ ਸਾਹਿਬ, ਇਸ ਸਾਰੇ ਦੇ ਵਿਚਕਾਰ ਚਰਨਜੀਤ ਚੰਨੀ ਦਾ ਜ਼ਿਕਰ ਆਇਆ, ਸਵਾਲ ਇਹ ਵੀ ਅਹਿਮ ਆ ਕਿ ਜਦੋਂ ਪ੍ਰਭਾਰੀ ਪੰਜਾਬ ਆਉਂਦੇ ਨੇ, ਦਵਿੰਦਰ ਯਾਦਵ ਪੰਜਾਬ ਆਉਂਦੇ ਨੇ, ਮੀਟਿੰਗਾਂ ਬਹੁਤ ਹੋਈਆਂ, ਪਰ ਚਰਨਜੀਤ ਚੰਨੀ ਇਸ meeting ਦੇ ਵਿੱਚੋਂ ਗੈਰ ਹਾਜ਼ਰ ਰਹੇ। ਕਹਿੰਦੇ ਕਿ ਨੇੜਤਾ ਹਾਈਕਮਾਨ ਨਾਲ ਹੈ, ਪਰ ਸੂਬੇ ਦੀ ਲੀਡਰਸ਼ਿਪ ਦੇ ਨਾਲ ਬਹੁਤੀ ਨੇੜਤਾ ਨਜ਼ਰ ਨਹੀਂ ਆ ਰਹੀ।
ਹੋ ਸਕਦਾ ਹਾਈ ਕਮਾਂਡ ਨੇ ਸੁਨੇਹਾ ਦਿੱਤਾ ਹੋਵੇ ਚਰਨਜੀਤ ਚੰਨੀ ਜੀ ਨੂੰ ਕਿ ਪੰਜਾਬ ਦੀ congress 'ਚ ਬਹੁਤ ਰੌਲਾ ਪਿਆ ਹੋਇਆ ਤੇ ਤੁਸੀਂ ਵਿੱਚ ਉਲਝਿਓ ਨਾ। ਆਹ ਲੋਹੜੀ ਵਾਲੇ ਦਿਨ ਪਤੰਗ ਦੇਖੋ ਕਿੱਡੇ ਚੜ੍ਹਦੇ ਆ, ਕਿੰਨੇ ਲੋਕਾਂ ਦੀਆਂ ਗੁੱਛੀਆਂ ਉਲਝ ਜਾਂਦੀਆਂ ਨੇ, ਡੋਰਾਂ 'ਚ ਡੋਰਾਂ ਫਸੀਆਂ ਹੁੰਦੀਆਂ। ਉਹੀ ਪੋਜੀਸ਼ਨ congress ਦੀ ਇਸ ਸਮੇਂ। ਲੋਹੜੀ ਦਾ ਮੌਕਾ ਹੈ, congress ਵੀ ਡੋਰਾਂ ਵਾਂਗ ਉਲਝੀ ਪਈ ਹੈ। ਹੋ ਸਕਦਾ ਚੰਨੀ ਸਾਹਿਬ ਨੂੰ ਉੱਪਰੋਂ ਇਸ਼ਾਰਾ ਹੋਵੇ ਵੀ ਚੰਨੀ ਸਾਹਿਬ ਕੋਈ ਗੱਲ ਨਹੀਂ, ਤੁਸੀਂ ਪਤੰਗਬਾਜ਼ੀ 'ਚ ਨਾ ਪਿਓ, ਤੁਸੀਂ ਨਹੀਂ ਪੇਚਾ ਲਾਉਣਾ। ਹੋ ਸਕਦਾ ਚੰਨੀ ਸਾਹਿਬ ਨੂੰ ਹਾਈ ਕਮਾਂਡ ਨੇ ਕਹਿਤਾ ਹੋਵੇ ਤੇ ਚੰਨੀ ਸਾਹਿਬ ਆਪਣੇ ਆਰਾਮ ਨਾਲ congress ਹਾਈ ਕਮਾਂਡ ਦੇ ਹਿਸਾਬ ਨਾਲ ਚੱਲ ਰਹੇ ਨੇ। ਜਿਵੇਂ navjot sidhu ਕਿ ਮੈਂ ਤਾਂ ਹਾਈ ਕਮਾਂਡ ਦੇ ਨਾਲ ਆ, navjot sidhu ਕਿਸੇ ਹਾਈ ਕਮਾਂਡ ਨਾਲ ਕਿਸੇ ਕੰਟਰੋਵਰਸੀ 'ਚ ਨਹੀਂ। ਸੋ ਇਹ ਵੀ ਹੋ ਸਕਦਾ ਨਾ। ਦਾਅਵਾ ਤਾਂ ਦੇਖੋ navjot Singh sidhu ਵੀ ਨਹੀਂ ਟਿਕਟ ਮੰਗ ਰਹੇ, ਉਹ ਕਹਿੰਦੇ ਮੈਂ ਤਾਂ ਚੋਣ ਹੀ ਨਹੀਂ ਲੜਨੀ। navjot Singh sidhu ਵੀ ਬਾਹਰ ਹੋ ਗਏ ਇਸ ਗੱਲ ਤੋਂ।
dalla ਸਾਹਿਬ, ਜਿਹੜੇ ਸਿਆਸੀ ਮਾਹਰ ਨੇ ਜਾਂ ਕਹਿ ਦਈਏ ਸਿਆਸਤ ਦੇ ਸਾਇੰਟਿਸਟ ਨੇ, ਉਹ ਗੱਲ ਕਹਿੰਦੇ ਨੇ, ਕਹਿੰਦੇ ਕਿ ਰਾਜਾ ਵੜਿੰਗ, navjot Singh sidhu ਇਹ ਬੇਸ਼ੱਕ ਆਪ ਚੋਣਾਂ ਲੜਨ ਨਾ ਲੜਨ, ਪਰ ਇਹ ਦਿੱਗਜ ਅਜਿਹੇ ਨੇ ਜਿਨ੍ਹਾਂ ਦੀਆਂ ਪਤਨੀਆਂ ਦੀਆਂ ਚੋਣਾਂ ਲੜਨ ਦੀ ਚਰਚਾ ਹੈ ਕਿ navjot Singh sidhu ਦੇ ਪਤਨੀ ਡਾਕਟਰ navjot kaur sidhu ਵੀ ਇਲੈਕਸ਼ਨ ਲੜ ਸਕਦੇ ਨੇ ਤੇ ਅੰਮ੍ਰਿਤਾ ਵੜਿੰਗ ਵੀ ਚੋਣ ਲੜ ਸਕਦੇ ਨੇ। ਸੋ ਜੇਕਰ ਬਠਿੰਡਾ ਤੇ ਪਟਿਆਲਾ ਜਾਂਦੇ ਨੇ ਤਾਂ ਇਹਨਾਂ ਦੋਹਾਂ ਦਿੱਗਜਾਂ ਦੀ ਸੀਟਾਂ ਦੇ ਉੱਤੇ ਵੀ ਫਰਕ ਪੈ ਸਕਦਾ।
ਦੇਖੋ, ਇਹਨੂੰ ਅਸੀਂ ਬੁਨਿਆਦੀ ਤੌਰ ਤੇ ਸਮਝੀਏ, ਪਰਿਵਾਰਵਾਦ ਕਦੋਂ ਹੁੰਦਾ? ਪਰਿਵਾਰਵਾਦ ਉਦੋਂ ਹੁੰਦਾ ਜਦੋਂ ਕੋਈ ਵਿਅਕਤੀ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਲਈ ਟਿਕਟ ਮੰਗੇ, ਵਕਾਲਤ ਕਰੇ। ਹੁਣ ਡਾਕਟਰ navjot kaur sidhu ਤਾਂ ਪਹਿਲਾਂ ਹੀ ਸਮਾਜ ਦੇ ਵਿੱਚ ਨੇ, ਉਹ ਡਾਕਟਰ ਸੀ, ਬਤੌਰ ਡਾਕਟਰ ਉਹਨਾਂ ਨੇ ਕਿੰਨੇ ਕੈਂਪ ਲਾਏ, ਉਹ ਬੜੇ ਸਰਗਰਮ ਰਹੇ। ਡਾਕਟਰ navjot kaur ਦੀ ਟਿਕਟ navjot Singh sidhu ਨੇ ਨਹੀਂ ਦਵਾਈ। ਡਾਕਟਰ navjot Singh sidhu ਨਹੀਂ ਡਾਕਟਰ navjot kaur ਨੂੰ ਪੋਲਿਟਿਕਸ 'ਚ ਲੈ ਕੇ ਆਏ। ਡਾਕਟਰ navjot kaur ਤਾਂ ਆਪ ਮੁਹਾਰੇ ਪੋਲਿਟਿਕਸ 'ਚ ਆ ਗਏ, ਉਹ ਤਾਂ ਪਹਿਲਾਂ ਵੀ ਉਸੇ ਤਰ੍ਹਾਂ ਸਰਗਰਮ ਸੀ। ਸੋ ਇਸ ਕਰਕੇ ਡਾਕਟਰ navjot kaur ਅਗਰ congress ਟਿਕਟ ਦਿੰਦੀ ਹੈ, ਇਹ ਵੀ ਹੋ ਸਕਦਾ ਕਿ congress ਹਾਈ ਕਮਾਂਡ ਕਵੇ ਕਿ ਨਹੀਂ, ਡਾਕਟਰ navjot kaur sidhu ਦਾਅਵੇਦਾਰ ਨੇ congress ਦੀ ਨਜ਼ਰ 'ਚ, ਤੇ ਇਹ ਵੀ ਹੋ ਸਕਦਾ ਕਿ ਉਹ ਪਟਿਆਲੇ ਦੀ ਸੀਟ ਨਾ ਛੱਡਣ, ਉਹਦੀ ਜਗ੍ਹਾ ਤੇ ਕਿਸੇ ਹੋਰ ਸੀਟ ਨੂੰ ਕੰਪਰੋਮਾਈਜ਼ ਕਰ ਲੈਣ। ਅਗਰ 7-7 ਦਾ ਸਮਝੌਤਾ ਹੁੰਦਾ, ਇਹ ਨਿਰਭਰ ਤਾਂ ਦੇਖੋ ਹਾਈ ਕਮਾਂਡ ਤੇ ਕਰਦਾ। ਜਿੱਥੋਂ ਤੱਕ ਰਾਜਾ ਵੜਿੰਗ ਦੀ ਤੁਸੀਂ ਗੱਲ ਕਰਦੇ ਹੋ, ਦੇਖੋ ਰਾਜਾ ਵੜਿੰਗ ਪ੍ਰਧਾਨ ਨੇ punjab ਦੇ, ਮੈਨੂੰ ਨਹੀਂ ਲੱਗਦਾ ਕਿ ਰਾਜਾ ਵੜਿੰਗ ਜੀ ਆਪਣੀ ਪਤਨੀ ਲਈ ਟਿਕਟ ਮੰਗਣਗੇ। navjot Singh sidhu ਨੇ ਤਾਂ ਸਪਸ਼ਟ ਕਹਿਤਾ ਕਿ ਮੈਂ ਚੋਣ ਨਹੀਂ ਲੜਨੀ। ਰਾਜਾ ਵੜਿੰਗ ਪਾਰਟੀ ਦੇ ਪ੍ਰਧਾਨ ਨੇ, ਅਗਰ ਪਾਰਟੀ ਦਾ ਪ੍ਰਧਾਨ ਆਪਣੀ ਪਤਨੀ ਲਈ ਟਿਕਟ ਮੰਗੇਗਾ ਤੇ ਉਹ ਫਿਰ ਇੱਕ ਨਵੀਂ ਤਰ੍ਹਾਂ ਦਾ ਮੁੱਦਾ ਬਣੂਗਾ। ਮੈਨੂੰ ਨਹੀਂ ਲੱਗਦਾ ਕਿ ਰਾਜਾ ਵੜਿੰਗ ਆਪਣੀ ਪਤਨੀ ਲਈ ਟਿਕਟ ਮੰਗਣਗੇ। ਹਾਂ, ਇਹ ਹੋ ਸਕਦਾ ਕਿ ਉਹ ਉਹਨਾਂ ਦੀ ਪਤਨੀ ਬੜੇ ਸਰਗਰਮ ਨੇ, ਬੜੀ ਸੇਵਾ ਕਰ ਰਹੇ ਨੇ, ਹੋ ਸਕਦਾ ਉਹ ਵਿਧਾਨ ਸਭਾ ਦੇ ਵਿੱਚ ਚੋਣ ਲੜ ਲੈਣ। ਪਰ ਪਿਛਲੀ ਵਾਰੀ ਵੀ congress ਨੇ ਫਾਰਮੂਲਾ ਲਾਤਾ ਸੀ, ਇੱਕ ਪਰਿਵਾਰ ਇੱਕ ਟਿਕਟ। ਦੇਖੋ ਨਾ, navjot Singh sidhu ਜਦੋਂ ਪ੍ਰਧਾਨ ਸੀ, navjot sidhu ਨੇ ਆਪਣੀ ਪਤਨੀ ਨੂੰ ਕੰਸੀਡਰ ਹੀ ਨਹੀਂ ਕੀਤਾ ਚੋਣ ਲੜਨ ਲਈ। navjot Singh sidhu ਵੀ ਤਾਂ ਟਿਕਟ ਦੇ ਸਕਦਾ ਸੀ ਨਾ, ਉਦੋਂ ਕਿੰਨੇ ਲੀਡਰ ਸੀ। ਹੁਣ ਪ੍ਰਤਾਪ ਬਾਜਵਾ ਜੀ ਦਾ ਭਰਾ ਵੀ ਟਿਕਟ ਮੰਗਦਾ ਸੀ, ਪ੍ਰਤਾਪ ਬਾਜਵਾ ਜੀ ਦਾ, ਫਿਰ ਕਈ ਲੀਡਰ ਨੇ ਉਹਨਾਂ ਦੇ ਪੁੱਤਰਾਂ ਲਈ ਟਿਕਟਾਂ ਦਿੱਤੀਆਂ ਗਈਆਂ।
ਲਾਲ ਸਿੰਘ ਉਹਨਾਂ ਦਾ ਪੁੱਤਰ ਵੀ ਚੋਣ ਲੜਿਆ। ਕਈ ਲੀਡਰ ਨੇ ਜਿਨ੍ਹਾਂ ਦੇ ਪੁੱਤਰ ਟਿਕਟ ਲੜੇ। navjot sidhu ਨੇ ਤਾਂ ਬਤੌਰ ਪ੍ਰਧਾਨ ਵੀ ਆਪਣੀ ਪਤਨੀ ਨੂੰ ਟਿਕਟ ਨਹੀਂ ਦਿੱਤੀ, ਉਹਨਾਂ ਨੇ ਮੰਗੀ ਵੀ ਨਹੀਂ ਬਲਕਿ navjot kaur ਉਹਨਾਂ ਨੇ। ਸੋ ਇਸ ਕਰਕੇ ਇਹ ਤਾਂ ਹੁਣ ਹਾਈ ਕਮਾਂਡ ਤੇ ਨਿਰਭਰ ਕਰਦਾ ਕੁਝ। ਅਗਰ ਹਾਈ ਕਮਾਂਡ ਨੂੰ ਲੱਗਿਆ ਕਿ ਅਸੀਂ navjot kaur sidhu ਉਹਨਾਂ ਨੂੰ ਲੜਾਉਣਾ ਹੈ, ਤੇ ਫਿਰ ਇਹ ਵੀ ਹੋ ਸਕਦਾ ਹੈ ਕਿ ਉਹ ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਔਰ ਡਾਕਟਰ navjot kaur sidhu ਇਹਨਾਂ ਦੇ ਵਿੱਚੋਂ ਕਿਸੇ ਇੱਕ ਨੂੰ ਚੁਣਨ। ਅਗਰ ਪਟਿਆਲਾ ਛੱਡਣਾ ਹੀ ਹੈ ਹਾਈ ਕਮਾਂਡ ਨੇ, ਤੇ ਚੰਡੀਗੜ੍ਹ ਲਈ ਵੀ ਡਾਕਟਰ navjot kaur ਨੂੰ ਕੰਸੀਡਰ ਕਰ ਸਕਦੇ ਨੇ। ਫਿਰ ਜਿਹੜੇ ਰਵਨੀਤ ਬਿੱਟੂ ਨੇ, ਮਨੀਸ਼ ਤਿਵਾੜੀ ਦੇਖੋ ਪਹਿਲਾਂ ਲੁਧਿਆਣੇ ਤੋਂ ਐਮਪੀ ਸੀ, ਰਵਨੀਤ ਬਿੱਟੂ ਜੀ ਅਨੰਦਪੁਰ ਸਾਹਿਬ ਤੋਂ ਐਮਪੀ ਸੀ, ਤੇ ਇਹ ਵੀ ਹੋ ਸਕਦਾ ਹੈ ਕਿ ਉਹ ਮਨੀਸ਼ ਤਿਵਾੜੀ ਜੀ ਨੂੰ ਲੁਧਿਆਣੇ ਲੈ ਜਾਣ, ਰਵਨੀਤ ਬਿੱਟੂ ਜੀ ਨੂੰ ਕਿਤੇ ਹੋਰ ਸ਼ਿਫਟ ਕਰ ਲੈਣ, ਇਹ ਵੀ ਹੋ ਸਕਦਾ ਹੈ। ਦੇਖੋ, ਟਿਕਟ ਤਾਂ ਰਵਨੀਤ ਬਿੱਟੂ ਦੀ ਵੀ ਕੱਟਣੀ ਔਖੀ ਹੈ, ਟਿਕਟ ਮਨੀਸ਼ ਤਿਵਾੜੀ ਜੀ ਦੀ ਵੀ ਕੱਟਣੀ ਔਖੀ ਹੈ। ਮਨੀਸ਼ ਤਿਵਾੜੀ ਵੀ congress ਵਰਕਿੰਗ ਕਮੇਟੀ ਦੇ ਮੈਂਬਰ ਨੇ ਔਰ ਜੇਤੂ ਦਾਅਵੇਦਾਰ ਨੇ ਉਹ ਸੀਟਾਂ ਲਈ। ਦੇਖੋ, congress ਜਿਹੜੀ ਮਜ਼ਬੂਤ ਇਸ ਵਕਤ ਕੁਝ ਸੀਟਾਂ ਤੇ ਹੈ ਨਾ, ਉਹਨਾਂ ਦੇ ਵਿੱਚ ਇੱਕ ਤਾਂ ਜਲੰਧਰ ਤੋਂ congress ਜਿੱਤ ਸਕਦੀ ਅਗਰ ਚਰਨਜੀਤ ਚੰਨੀ ਜੀ ਆਉਂਦੇ ਨੇ। ਡਾਕਟਰ navjot kaur sidhu ਨੂੰ ਕਿਤੋਂ ਟਿਕਟ ਦੇ ਦਿਓ, ਉਹਨਾਂ ਨੇ ਜਿੱਤ ਜਾਣਾ ਹੈ। ਇਸੇ ਤਰ੍ਹਾਂ ਮਨੀਸ਼ ਤਿਵਾੜੀ ਹੈ, ਭਾਵੇਂ ਉਹਨਾਂ ਨੂੰ ਅਨੰਦਪੁਰ ਸਾਹਿਬ ਦੇ ਦਿਓ, ਭਾਵੇਂ ਉਹਨਾਂ ਨੂੰ ਚੰਡੀਗੜ੍ਹ ਦੇ ਦਿਓ, ਭਾਵੇਂ ਉਹਨਾਂ ਨੂੰ ਲੁਧਿਆਣਾ ਦੇ ਦਿਓ, ਮਨੀਸ਼ ਤਿਵਾੜੀ ਵੀ ਜਿੱਤਣ ਦੇ ਦਾਅਵੇਦਾਰ ਨੇ। ਅਗਰ ਸਮਝੌਤਾ 7-7 ਸੀਟਾਂ ਦਾ ਹੁੰਦਾ, ਨਾ ਮਨੀਸ਼ ਤਿਵਾੜੀ ਜੀ ਹਰਨੇ, ਨਾ ਚਰਨਜੀਤ ਚੰਨੀ ਜੀ ਹਰਨੇ, ਨਾ ਡਾਕਟਰ navjot kaur ਹਰਨੇ ਨੇ। ਇਹ ਫਿਰ ਹਾਰਦੇ ਨਹੀਂ, ਇਹ ਜੇਤੂ ਕੈਂਡੀਡੇਟ ਹੈ, congress ਇਹਨਾਂ ਨੂੰ ਕਿਤੇ ਵੀ ਪਲੇਸ ਕਰ ਸਕਦੀ ਹੈ।
dalla ਸਾਹਿਬ ਨੇ ਸਾਥ ਦੇ ਵਿਚਕਾਰ ਚਰਚਾ ਅੰਮ੍ਰਿਤਸਰ ਦੀ ਸੀਟ ਹੈ, ਅੰਮ੍ਰਿਤਸਰ ਗੁਰਜੀਤ ਔਜਲਾ ਨੇ, ਉਹਨਾਂ ਦੀ ਸੀਟ ਤੇ ਫਰਕ ਪੈ ਸਕਦਾ ਕਿਉਂਕਿ ਅੰਮ੍ਰਿਤਸਰ ਰਹਿ ਗਈ, ਉਸ ਤੋਂ ਬਾਅਦ ਉਹਨਾਂ ਦੇ ਨਾਲ ਹੀ ਜਿਹੜੇ ਮੌਜੂਦਾ ਐਮਪੀ ਖਡੂਰ ਸਾਹਿਬ ਤੋਂ, ਉਹਨਾਂ ਦੇ ਉੱਤੇ ਵੀ ਫਰਕ ਪੈ ਸਕਦਾ ਕਿਉਂਕਿ ਡਿੰਪਾ ਉਹਨਾਂ ਦੇ ਉੱਤੇ ਵੀ ਜੇਕਰ।
ਦੇਖੋ, ਡਾਕਟਰ navjot kaur sidhu ਨੂੰ ਗੁਰਜੀਤ ਔਜਲਾ ਦੀ ਟਿਕਟ ਕੱਟ ਕੇ ਅੰਮ੍ਰਿਤਸਰ ਮੈਨੂੰ ਲੱਗਦਾ congress ਹਾਈ ਕਮਾਂਡ ਨਹੀਂ ਭੇਜੂਗੀ, ਕਿਉਂਕਿ ਇਸ ਤਰ੍ਹਾਂ ਕਰਨਗੇ ਵੀ ਨਹੀਂ ਡਾਕਟਰ navjot kaur, ਉਹ ਬੜੇ ਸਿਧਾਂਤਾਂ ਵਾਲੇ ਲੀਡਰ ਨੇ। ਸੋ ਗੁਰਜੀਤ ਔਜਲਾ ਵੀ ਅੰਮ੍ਰਿਤਸਰ, ਦੇਖੋ ਜੇ 7-7 ਦਾ ਸਮਝੌਤਾ ਹੋ ਜਾਂਦਾ ਨਾ, ਫਿਰ ਗੁਰਜੀਤ ਔਜਲਾ ਜਿੱਤ ਸਕਦੇ ਨੇ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਜਦੋਂ ਦੀ navjot Singh sidhu ਨੇ bjp ਛੱਡੀ ਹੈ, ਕਦੇ bjp ਉੱਥੋਂ ਜਿੱਤੀ ਨਹੀਂ, ਤੇ ਇਸ ਕਰਕੇ ਉੱਥੇ ਗੁਰਜੀਤ ਔਜਲਾ ਦਾ ਦਾਅਵਾ ਵੱਡਾ ਹੈ। ਨਾ ਮੈਨੂੰ ਲੱਗਦਾ ਹੈ ਕਿ ਜਸਬੀਰ ਸਿੰਘ ਡਿੰਪਾ ਉਹਨਾਂ ਦੀ ਖਡੂਰ ਸਾਹਿਬ ਟਿਕਟ ਕੱਟੀ ਜਾਣੀ ਆ, ਉਹ ਵੀ ਨਹੀਂ ਕੱਟੀ ਜਾਣੀ, ਉਹ ਵੀ congress ਆਪਣੇ ਕੋਲੇ ਰੱਖੇਗੀ। ਅੰਮ੍ਰਿਤਸਰ ਔਰ ਖਡੂਰ ਸਾਹਿਬ congress ਆਪਣੇ ਕੋਲੇ ਰੱਖੇਗੀ। ਗੁਰਜੀਤ ਔਜਲਾ ਵੀ ਰਿਪੀਟ ਕਰਨਗੇ, ਮੈਨੂੰ ਲੱਗਦਾ ਖਡੂਰ ਸਾਹਿਬ ਜਸਬੀਰ ਡਿੰਪਾ ਨੂੰ ਵੀ ਰਿਪੀਟ ਕਰੇਗੀ congress. ਰਵਨੀਤ ਬਿੱਟੂ, ਕਿਉਂਕਿ ਉਹ ਪਹਿਲਾਂ ਵੀ ਸੀਟ ਬਦਲ ਕੇ ਲੜੇ ਨੇ, ਉਹ ਅਨੰਦਪੁਰ ਸਾਹਿਬ ਤੋਂ ਲੁਧਿਆਣਾ ਆ ਗਏ ਸੀ। ਮਨੀਸ਼ ਤਿਵਾੜੀ, ਰਵਨੀਤ ਬਿੱਟੂ, ਇਹਨਾਂ ਦੀਆਂ ਸੀਟਾਂ ਬਦਲੀਆਂ ਜਾ ਸਕਦੀਆਂ ਨੇ। ਮਨੀਸ਼ ਤਿਵਾੜੀ ਜੀ ਦੀ ਤਾਂ ਬਦਲੀ ਜਾ ਸਕਦੀ ਹੈ ਅਗਰ ਸਮਝੌਤੇ 'ਚ congress ਉਹ ਸੀਟ ਛੱਡਦੀ ਹੈ ਤੇ ਮਨੀਸ਼ ਜੀ ਨੂੰ ਚੰਡੀਗੜ੍ਹ ਭੇਜਦੀ ਹੈ। ਤੇ ਰਵਨੀਤ ਬਿੱਟੂ ਦੀ ਇਸ ਤਰ੍ਹਾਂ ਬਦਲੀ ਜਾ ਸਕਦੀ ਹੈ ਅਗਰ ਮਨੀਸ਼ ਤਿਵਾੜੀ ਜੀ ਨੂੰ congress ਨੇ ਲੁਧਿਆਣੇ ਲੜਾਉਣਾ ਹੋਇਆ।
ਤੇ ਫਿਰ ਰਵਨੀਤ ਬਿੱਟੂ ਉਹਨਾਂ ਨੂੰ ਕਿਸੇ ਹੋਰ ਸੀਟ ਤੇ ਭੇਜਿਆ ਜਾ ਸਕਦਾ।
ਚੰਡੀਗੜ੍ਹ ਵੀ ਸ਼ਿਫਟ ਕੀਤਾ ਜਾ ਸਕਦਾ।
ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਵੀ ਕੀ ਉਹਦਾ ਫਾਰਮੂਲਾ congress ਕੱਢੂਗੀ, ਪਰ ਮੇਰੇ ਕਹਿਣ ਦਾ ਮਤਲਬ ਹੈ ਕਿ ਟਿਕਟ ਰਵਨੀਤ ਬਿੱਟੂ ਦੀ ਕੱਟਣੀ ਨਹੀਂ congress ਨੇ, ਕਿਤੇ ਹੋਰ ਉਹਨਾਂ ਨੂੰ ਲੜਾਇਆ ਜਾ ਸਕਦਾ। ਉਹ ਕਿੱਥੇ ਹੋਰ ਲੜਾਉਣਾ ਹੁਣ? ਉਹ congress ਕੋਲੇ ਹੋਰ ਵੀ ਤਾਂ ਸੀਟਾਂ ਨੇ ਨਾ ਸੱਤਾਂ ਚੋਂ। ਅਗਰ ਗੁਰਜੀਤ ਔਜਲਾ ਔਰ ਦੂਸਰੀ ਕੱਢ ਦਈਏ ਆਪਾਂ, ਤੇ ਹੋਰ ਵੀ ਸੀਟਾਂ ਨੇ।
ਬਿਲਕੁਲ। ਤੇ dalla ਸਾਹਿਬ, ਇਹ ਸਾਰਿਆਂ ਦੇ ਵਿਚਕਾਰ ਜਿਹੜੀ ਮੀਟਿੰਗਾਂ ਜਾਂ ਜਿਹੜੀਆਂ ਚਰਚਾਵਾਂ ਦਾ ਦੌਰ ਚੱਲਦਾ, ਜੋ ਸਾਡੇ ਸੋਰਸਸ ਜਦੋਂ ਉਹਨਾਂ ਨਾਲ ਗੱਲ ਕਰਦੇ ਹੋ, ਕਹਿੰਦੇ ਕਿ punjab ਦੀ ਲੀਡਰਸ਼ਿਪ ਅਸੀਂ ਠੋਕ ਕੇ ਕਿਹਾ ਆਏ ਹਾਂ ਕਿ punjab ਦੇ ਵਿੱਚ ਅਲਾਈਅੰਸ ਦੇ ਵੱਲ ਨਾ ਵਧਿਓ, punjab ਦੇ ਵਿੱਚ ਇਸ ਚੀਜ਼ ਦਾ ਨੁਕਸਾਨ ਹੋਊਗਾ। ਲੱਗਦਾ ਕਿ ਜੇ ਇਸ ਤਰ੍ਹਾਂ ਦੇ ਨਾਲ ਜਿਵੇਂ ਸੀਟ ਵੰਡ ਦੀ ਗੱਲ ਆਉਂਦੀ ਹੈ, ਇਸੇ ਚੀਜ਼ ਨੂੰ ਲੈ ਕੇ ਹੁਣ ਤੱਕ ਇਸ ਤਰ੍ਹਾਂ ਦੀ ਚਰਚਾ ਚੱਲੀ ਜਾਂਦੀ ਹੈ ਕਿ ਗੱਠਜੋੜ ਨਾ ਕੀਤਾ ਜਾਵੇ, ਨਹੀਂ ਤਾਂ ਵੱਡੇ ਦਿੱਗਜਾਂ ਦੀਆਂ ਸੀਟਾਂ ਕੱਟੀਆਂ ਜਾ ਸਕਦੀਆਂ।
ਦੇਖੋ, ਹੁਣ congress ਦੀ ਹਾਈ ਕਮਾਂਡ ਪੱਤਾ ਖੇਡੂ। ਅਗਰ congress ਦੀ ਹਾਈ ਕਮਾਂਡ ਨੇ ਗੱਠਜੋੜ ਨਹੀਂ ਕਰਨਾ ਹੋਊਗਾ ਤੇ congress ਦੀ ਹਾਈ ਕਮਾਂਡ ਨੇ ਇਹ ਸਾਰੇ ਵੱਡੇ ਲੀਡਰ ਸੱਦ ਲੈਣੇ ਆ। ਇਹ ਸਾਰੇ ਵੱਡੇ ਲੀਡਰਾਂ ਤੋਂ ਸਿਆਸੀ ਸਹੁੰ ਖਵਾਉਣੀ ਆ ਫਿਰ congress ਹਾਈ ਕਮਾਂਡ ਨੇ ਇਹਨਾਂ ਨੂੰ। ਸਿਆਸੀ ਸਹੁੰ ਮਤਲਬ ਉਹਦਾ ਕੋਈ ਐਫੀਡੇਵਿਟ ਨਹੀਂ ਹੁੰਦਾ, ਮੂੰਹ ਜ਼ਬਾਨੀ ਭਰੋਸਾ ਲੈ ਲੈਣਗੇ, ਸਿਆਸੀ ਸਹੁੰ। ਫਿਰ ਜਿਹੜੇ ਵੱਡੇ ਲੀਡਰ ਨੇ, ਫਿਰ ਇਹ ਆਪਣੀਆਂ ਪਤਨੀਆਂ ਦਾ ਦਾਅਵਾ ਛੱਡਣਗੇ। congress ਤਾਂ 13 ਸੀਟਾਂ ਤੇ ਆਪ ਲੜੂਗੀ congress ਨੇ, ਕਿਉਂਕਿ ਨਹੀਂ ਤਾਂ ਰੌਲਾ ਪੈ ਜਾਣਾ। ਅਗਰ congress ਕਹਿ ਦਿੰਦੀ ਹੈ ਕਿ ਅਸੀਂ ਆਪਣੇ ਦਮ ਤੇ ਲੜਾਂਗੇ, ਤਾਂ ਕਈ ਵੱਡੇ ਲੀਡਰਾਂ ਨੇ, navjot ਸਿੰਘ sidhu ਕਦੇ ਨਹੀਂ ਲੜਦਾ navjot kaur sidhu ਦੀ ਟਿਕਟ ਲਈ। navjot ਸਿੰਘ sidhu ਅਜਿਹਾ ਲੀਡਰ ਹੈ ਜਿਹੜਾ ਮੰਗਦਾ ਨਹੀਂ, ਉਹਨੇ ਹਾਈ ਕਮਾਂਡ ਤੇ ਛੱਡ ਦੇਣਾ ਕਿ ਅਗਰ ਡਾਕਟਰ navjot kaur ਨੂੰ ਤੁਸੀਂ ਟਿਕਟ ਦੇਣਾ ਚਾਹੁੰਦੇ ਹੋ, ਅਗਰ ਡਾਕਟਰ navjot kaur ਲੜਨਾ ਚਾਹੁੰਦੇ ਨੇ, ਇਹ ਤੁਹਾਡਾ ਮਸਲਾ ਹੈ। ਜੇ ਟਿਕਟ ਦੇ ਦਿਓਗੇ, ਮੈਂ ਪਾਰਟੀ ਕੈਂਡੀਡੇਟ ਮੰਨ ਕੇ ਪ੍ਰਚਾਰ ਕਰੂੰਗਾ। ਡਾਕਟਰ navjot ਸਿੰਘ sidhu ਲਈ, ਡਾਕਟਰ navjot kaur sidhu ਲਈ navjot ਸਿੰਘ sidhu ਲੜੂਗਾ ਨਹੀਂ, ਪਰ ਕਈ ਹੋਰ ਲੀਡਰ ਨੇ ਜਿਹੜੀਆਂ ਆਪਣੀਆਂ ਪਤਨੀਆਂ ਦੀਆਂ ਟਿਕਟਾਂ ਲਈ ਦਾਅਵਾ ਠੋਕਣਗੇ, ਖੁੱਲ੍ਹ ਕੇ ਠੋਕਣਗੇ। ਇਹ ਰੌਲਾ ਨੰਬਰ 2 ਹੋਊਗਾ congress 'ਚ। ਇਸ ਕਰਕੇ congress ਹਾਈ ਕਮਾਂਡ ਸਿਆਸੀ ਸਹੁੰ ਚੁਕਾ ਸਕਦੀ ਹੈ ਇਹਨਾਂ ਤੋਂ ਵੀ ਠੀਕ ਹੈ, ਅਸੀਂ punjab ਦੀ ਲੀਡਰਸ਼ਿਪ ਦੀ ਮੰਗ ਮੰਨਦੇ ਹਾਂ, ਅਸੀਂ 13 ਸੀਟਾਂ ਤੇ ਆਪ ਲੜਾਂਗੇ, ਪਰ ਸਿਆਸੀ ਸਹੁੰ ਖਾਓ ਵੀ ਕੋਈ ਵਿਅਕਤੀ ਆਪਣੀ ਪਤਨੀ ਲਈ, ਆਪਣੇ ਭਰਾ ਲਈ, ਆਪਣੇ ਪਿਤਾ ਜੀ ਲਈ, ਆਪਣੀ ਭੈਣ ਜੀ ਲਈ ਟਿਕਟ ਨਹੀਂ ਮੰਗੇਗਾ। ਤੇ ਫਿਰ congress 13 ਤੇ ਆਊਗੀ, ਤੇ ਫਿਰ ਉਦੋਂ ਸਥਿਤੀ ਕੀ ਬਣਨੀ ਆ ਤੁਸੀਂ ਵੇਖੋ। ਉਹਨਾਂ ਨੇ ਕਹਿਣਾ ਇਹਦੇ ਨਾਲੋਂ ਤਾਂ 7 ਵੰਡ ਕੇ ਹੀ ਲੜ ਲੈਂਦੇ। ਕਿਉਂਕਿ ਅਸਲ ਕਾਰਨ ਤਾਂ ਇਹ ਹੈ ਨਾ ਵੀ ਕਈ ਜਿਹੜੇ ਵੱਡੇ ਵੱਡੇ ਦਿੱਗਜ ਨੇ, ਉਹ ਇਸੇ ਕਰਕੇ ਹੀ ਆਪ ਦਾ ਵਿਰੋਧ ਕਰੀ ਜਾਂਦੇ ਨੇ ਕਿ ਉਹਨਾਂ ਨੂੰ ਇਹ ਹੈ ਵੀ ਐਮਪੀ ਦੀ ਟਿਕਟ ਵੀ ਸਾਡੇ ਘਰੇ ਆ ਜੇ। ਕਈ ਲੀਡਰ ਨੇ, ਹੁਣ ਮੈਂ ਨਾਂ ਨਹੀਂ ਕਿਸੇ ਦਾ ਲੈਂਦਾ, ਦੇਖੋ ਇਹ ਸਾਰੇ ਸਤਿਕਾਰਯੋਗ ਨੇ, ਠੀਕ ਹੈ, ਉਹਨਾਂ ਨੂੰ ਤਾਂ ਇਹ ਲੱਗਦਾ ਨਾ ਉਹਨਾਂ ਦਾ ਹੱਕ ਬਣਦਾ, ਕਿਉਂਕਿ congress ਪਾਰਟੀ 'ਚ ਰਿਵਾਜ ਹੈ ਜਿਹੜਾ ਇੱਕ ਵਾਰ ਐਮਐਲਏ ਬਣ ਜੇ, ਉਹਨੂੰ ਇਹ ਲੱਗਦਾ ਵੀ congress ਪਾਰਟੀ ਦੀ ਟਿਕਟ ਤਾਂ ਸਾਡੇ ਪਰਿਵਾਰ 'ਚ ਹੀ ਰਹਿਣੀ ਚਾਹੀਦੀ ਹੈ। ਮੈਂ ਕਈ ਲੋਕ ਦੇਖਦਾ, ਸਾਡੇ ਦਾਦਾ ਜੀ ਐਮਪੀ ਸੀ ਜੀ, ਸਾਡੇ ਦਾਦਾ ਜੀ ਐਮਐਲਏ ਸੀ ਜੀ, ਟਿਕਟ ਸਾਡੀ ਬਣਦੀ। ਹੁਣ congress ਪਾਰਟੀ ਵਰਕਰਾਂ ਦੀ ਹੈ, ਵਲੰਟੀਅਰਸ ਦੀ ਹੈ। ਜਦੋਂ congress ਪਾਰਟੀ ਦਾ ਗਠਨ ਹੋਇਆ ਸੀ, ਉਦੋਂ congress ਪਾਰਟੀ ਦਾ ਗਠਨ ਇਸ ਕਰਕੇ ਥੋੜ੍ਹੀ ਹੋਇਆ ਸੀ ਵੀ ਇਹ ਦਾਦਾ ਜੀ ਦੇ ਪਰਿਵਾਰ 'ਚ ਹੀ ਟਿਕਟਾਂ ਚੱਲਣਗੀਆਂ।
ਇਸ ਕਰਕੇ ਕਈ ਤਰ੍ਹਾਂ ਦੇ ਹਜੇ ਦੇਖੋ, ਹਜੇ ਰੌਲਾ ਨੰਬਰ 1 ਹੈ, ਦਵਿੰਦਰ ਯਾਦਵ ਜੀ ਆਏ ਨੇ, congress ਦਾ ਆਪਸ ਚ punjab ਚ ਕਾਟੋ ਕਲੇਸ਼ ਹੈ। ਰੌਲਾ ਨੰਬਰ 2 ਕਹਿ ਲਓ ਜਾਂ ਵੱਡਾ ਰੌਲਾ ਕਹਿ ਲਓ ਵੀ ਸਮਝੌਤਾ ਹੋਊ ਜਾਂ ਨਹੀਂ ਹੋਊ। ਇਸ ਤੋਂ ਬਾਅਦ ਫਿਰ ਟਿਕਟਾਂ ਦੀ ਵੰਡ ਦਾ ਰੌਲਾ ਪੈਣਾ। ਦੇਖੋ ਤਾਂ ਅਕਸਰ ਪੈਂਦਾ। ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ, punjab 'ਚ ਟਿਕਟਾਂ ਵੰਡਣੀਆਂ ਸੀ, ਕਿੱਡੇ ਰੌਲੇ ਪਏ ਟਿਕਟਾਂ ਦੇ। ਤੁਸੀਂ ਦੇਖੋ, ਚਰਨਜੀਤ ਚੰਨੀ ਜੀ ਦਾ ਭਰਾ ਟਿਕਟ ਲੈ ਗਿਆ, ਖੜ ਗਿਆ ਪਾਰਟੀ ਕੈਂਡੀਡੇਟ ਦੇ ਸਾਹਮਣੇ। ਤੁਸੀਂ ਦੇਖੋ, ਇੱਕ ਹੋਰ ਵੱਡਾ ਲੀਡਰ ਤੁਹਾਡੇ ਦੁਆਬੇ ਦਾ, ਉਹਦਾ ਪੁੱਤਰ ਆਜ਼ਾਦ ਖੜ ਗਿਆ ਪਾਰਟੀ ਕੈਂਡੀਡੇਟ ਅੱਗੇ। ਕਿੰਨੇ ਵੱਡੇ ਵੱਡੇ congress 'ਚ ਕੰਮ ਹੁੰਦੇ ਨੇ ਤੇ ਕੋਈ ਚੈਲੰਜ ਕਰ ਦੂ? congress ਇਸ ਗੱਲ ਤੋਂ ਡਰਦੀ ਆ ਵੀ ਜੇ ਅਸੀਂ 7-7 ਵੰਡ ਲੀਆਂ ਤੇ ਅਸੀਂ ਆਹ ਸੀਟਾਂ ਛੱਡ ਦਾਂਗੇ, ਜੇ ਸੀਟਾਂ ਨਹੀਂ ਛੱਡਣੀਆਂ ਤੇ ਅਸੀਂ 13 ਤੇ ਲੜਨਾ ਤੇ ਅਸੀਂ ਇਹਨਾਂ ਨੂੰ ਸਹੁੰ ਖਵਾ ਲੈਣੀ ਆ ਵੀ ਤੁਸੀਂ ਆਪਣੀ ਪਤਨੀ, ਭਰਾ, ਪੁੱਤ, ਬਾਪੂ ਜੀ ਲਈ ਟਿਕਟਾਂ ਨਹੀਂ ਵੰਡੋਗੇ। ਤੇ ਫਿਰ ਇਹਨਾਂ ਨੇ ਕਹਿਣਾ ਜੀ ਫਿਰ ਇਹਦੇ ਨਾਲੋਂ ਤਾਂ ਵਧੀਆ ਤੁਸੀਂ 7-7 ਹੀ ਕਰ ਲਓ। ਇਹ ਵੀ ਹੋ ਸਕਦਾ ਹੈ ਕਈ ਫਿਰ ਬਿਆਨ ਬਦਲ ਲੈਣ ਵੀ ਜੀ ਅਸੀਂ ਹਾਈ ਕਮਾਂਡ ਦੇ ਫੈਸਲੇ ਦੇ ਨਾਲ ਆ, punjab ਦੇ ਹਿੱਤ 'ਚ ਅਸੀਂ ਹਾਈ ਕਮਾਂਡ ਦੇ ਹਰ ਫੈਸਲੇ ਦੇ ਨਾਲ ਖੜ੍ਹੇ ਹਾਂ। ਫਿਰ ਇਹ ਵੀ ਹੋ ਸਕਦਾ, ਕਿਉਂਕਿ ਦੇਖੋ ਪੋਲਿਟਿਕਸ 'ਚ ਜਿਹੜੇ ਪੋਲੀਟੀਕਲ ਲੋਕ ਨੇ ਉਹਨਾਂ ਦੀ ਇੱਕ ਖਾਸੀਅਤ ਕੀ ਹੈ ਗਗਨਦੀਪ ਜੀ? ਉਹਨਾਂ ਦੀ ਖਾਸੀਅਤ ਇਹ ਹੈ ਕਿ ਉਹ ਐ ਰੰਗ ਬਦਲਦੇ ਨੇ, ਐ ਰੰਗ ਬਦਲਦੇ ਨੇ, ਕਿਉਂਕਿ ਉਹ punjab ਦੇ ਹੱਕ 'ਚ ਬਦਲਦੇ ਨੇ, punjab ਦੇ ਹਿੱਤ 'ਚ ਬਦਲਦੇ ਨੇ, ਉਹ ਹਾਈ ਕਮਾਂਡ ਦੇ ਹਿੱਤ 'ਚ ਬਦਲਦੇ ਨੇ ਰੰਗ। ਸਵੇਰੇ ਸਵੇਰੇ ਜ਼ਮੀਰ ਜਾਗ ਜਾਂਦਾ। ਕਈ ਵਾਰੀ ਜਿਹੜੇ ਪਾਰਟੀਆਂ ਛੱਡਦੇ ਨੇ, ਤੁਸੀਂ ਸੁਣਦੇ ਨਹੀਂ ਵੀ ਜੀ ਮੈਂ ਪਾਰਟੀ ਹਿੱਤ 'ਚ, punjab ਹਿੱਤ 'ਚ, ਦੇਸ਼ ਹਿੱਤ 'ਚ ਫੈਸਲਾ ਕਰ ਲਿਆ। ਮਤਲਬ ਜਦੋਂ ਸਵੇਰੇ ਸੁੱਤੇ ਹੁੰਦੇ ਤੇ ਉਹ ਦੇਸ਼ ਹਿੱਤ 'ਚ ਪਾਰਟੀ ਛੱਡ ਦਿੰਦੇ ਵੀ ਜੀ ਇਹ punjab ਦੇ ਭਲੇ ਲਈ, ਦੇਸ਼ ਦੇ ਭਲੇ ਲਈ ਮੈਂ ਪਾਰਟੀ ਬਦਲਤੀ। ਕਿੰਨੀਆਂ ਸਰਕਾਰਾਂ ਟੁੱਟੀਆਂ ਦੇਖੋ, ਮਹਾਰਾਸ਼ਟਰ 'ਚ ਦੇਖੋ, ਸਵੇਰੇ ਉੱਠੇ ਤੇ ਜ਼ਮੀਰ ਬਦਲ ਗਿਆ, ਜਾਗ ਗਿਆ ਜ਼ਮੀਰ। ਸੋ ਇਸ ਕਰਕੇ ਸਿਆਸਤ 'ਚ ਮੈਂ ਹੁਣ ਤੁਲਨਾ ਨਹੀਂ ਕਿਸੇ ਨਾਲ ਕਰਦਾ, ਪਰ ਰੰਗ ਐਡੀ ਤੇਜ਼ੀ ਨਾਲ ਬਦਲਦੇ ਨੇ ਔਰ ਬੜੇ ਸੋਹਣੇ ਬਦਲਦੇ ਨੇ, ਸੋਹਣੇ ਲੱਗਦੇ ਆ ਬਾਅਦ 'ਚ ਕਿ ਬੜੇ ਖਿੜ ਕੇ ਆਉਂਦੇ ਰੰਗ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਸਿਆਸੀ ਤੌਰ ਦੇ ਉੱਤੇ ਇੱਕ ਦੂਜੇ ਦੇ ਖਿਲਾਫ ਕਬੱਡੀ congress ਦੇ ਵਿੱਚ ਪਾਈ ਜਾ ਰਹੀ ਹੈ, ਇਸ ਦੀ ਕੈਂਚੀ ਜੇ ਹਾਈਕਮਾਨ ਇਸ ਤਰੀਕੇ ਦੇ ਨਾਲ ਪਾਉਂਦੀ ਹੈ ਕਿ ਟਿਕਟਾਂ ਕੱਟੀਆਂ ਜਾਂਦੀਆਂ ਨੇ, ਤਾਂ ਇਸ ਤੋਂ ਬਾਅਦ ਇਹ ਸਾਫ਼ ਹੈ ਕਿ congress ਦਾ ਕਲੇਸ਼ ਵੀ congress ਮੁਕਾ ਲਏਗੀ ਤੇ congress ਇੱਕ ਵੱਖਰੇ ਰੂਪ ਦੇ ਵਿੱਚ punjab ਦੇ ਵਿੱਚ ਉੱਭਰ ਕੇ ਸਾਹਮਣੇ ਆਏਗੀ। ਸੋ ਹਾਲਾਂਕਿ ਹਾਈਕਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਹੋਣਾ ਹੈ, ਹਾਈਕਮਾਨ ਦੀਆਂ ਮੀਟਿੰਗਾਂ ਦੇ ਵਿੱਚ ਇਸ ਦੀ ਚਰਚਾ ਹੋਣੀ ਹੈ। ਸੀ ਸੋਰਸਸ ਦੇ ਹਵਾਲੇ ਨਾਲ ਸਾਰੀ ਚੀਜ਼ ਦੇ ਉੱਤੇ ਡਿਸਕਸ਼ਨ ਕੀਤੀ ਹੈ ਕਿ ਜੇਕਰ ਇਸ ਤਰ੍ਹਾਂ ਦੇ ਨਾਲ ਹੁੰਦਾ ਹੈ ਤਾਂ congress ਦਾ ਕਾਟੋ ਕਲੇਸ਼ ਬਹੁਤ ਜਲਦ congress ਜਿਹੜੀ ਉਹ ਮੁਕਾ ਸਕਦੀ ਹੈ।
ਬਿਲਕੁਲ, ਤੁਸੀਂ ਬੜਾ ਵਧੀਆ ਸ਼ਬਦ ਵਰਤਿਆ, ਕੈਂਚੀ। ਦੇਖੋ, ਅਸੀਂ ਛੋਟੇ ਹੁੰਦੇ ਸਭ ਤੋਂ ਪਹਿਲਾਂ ਜਦੋਂ ਸਾਈਕਲ ਸਿੱਖਦੇ ਸੀ ਨਾ, ਕੈਂਚੀ ਸਾਈਕਲ ਸਿੱਖਦੇ ਸੀ, ਕੈਂਚੀ ਚਲਾਉਣਾ।
ਤੇ ਜਿਹੜੇ ਸਾਡੇ ਲੀਡਰ ਨੇ, ਸਾਰਿਆਂ ਨੇ ਕੈਂਚੀ ਵਾਲੇ ਸਾਈਕਲ ਸਿੱਖੇ ਹੋਏ ਨੇ, ਸੋ ਕੈਂਚੀ ਸਿਆਸਤ ਆਉਣੀ ਆਉਣੀ ਹੈ ਸਾਰਿਆਂ ਨੂੰ। ਸੋ ਇਹ ਕੈਂਚੀਆਂ ਦੀ ਸਿਆਸਤ ਵੀ ਚੱਲ ਰਹੀ ਹੈ ਤੇ ਕੈਂਚੀਆਂ ਫਿਰਦੀਆਂ ਕਿਹਦੇ ਕਿਹਦੇ ਤੇ, ਦੇਖਾਂਗੇ ਆਪਾਂ।
ਬਿਲਕੁਲ। ਸੋ ਜ਼ਰੂਰ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮਾਹੌਲ ਹੋਰ ਸਿਆਸੀ ਤੌਰ ਦੇ ਉੱਤੇ ਰੰਗ ਬਦਲੇਗਾ ਤੇ ਇਸ ਰੰਗ ਬਦਲਦੀ ਸਿਆਸਤ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਲਈ ਹੋਰ ਬਹੁਤ ਕੁਝ ਨਿਕਲ ਕੇ ਸਾਹਮਣੇ ਆਏਗਾ। ਇਸ ਤੋਂ ਬਾਅਦ aam aadmi ਪਾਰਟੀ ਚਰਚਾ ਕਰੇਗੀ, aam aadmi ਪਾਰਟੀ ਦੀਆਂ ਕਿਹੜੀਆਂ ਟਿਕਟਾਂ ਕੱਟੀਆਂ ਜਾ ਸਕਦੀਆਂ ਨੇ, ਕਿਹੜੇ ਦਾਅਵੇਦਾਰ ਨਵੇਂ ਆ ਸਕਦੇ ਨੇ, ਇਸ ਦੇ ਉੱਤੇ ਵੀ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਚਰਚਾ ਕਰਾਂਗੇ। ਫਿਲਹਾਲ ਦੇ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।